कहाँ से हो आप लोग आप लोग कहाँ से हो फेस दिखाओ इसका तो कहाँ से हो आप लोग एम पी से एम पी से यहाँ पे क्या यहाँ क्या कर रहे हो आप मांग खा रहे हैं दाल जी किस लिए मांग रहे हो इससे मांग खा रहे हैं किस लिए मांग रहे हो आप आपका टीम लीडर कौन है कोई नहीं आपको किसने यहाँ भेजा कोई नहीं भेजा नहीं आप फिर यहाँ आए बंटी सामने किस लिए हो यहाँ आप बताओ कैमरे के सामने बताओ ये सब लोग आपको पैसे देंगे किस लिए हो आप यहाँ पे ऐसे मांग खा रहे हैं भाई क्यों हो मांगने के लिए बताओ ना आप क्यों मांगने आप आप वहाँ आपकी सरकार कौन सी है वहाँ पे हमारे सरकार है तो सरकार जो है बारा के सामने भीख मांग रहे हो आपको वहाँ से कोई लंगर प्रसादा नहीं मिलता खाने के लिए मिलता है तो फिर आप यहाँ क्यों मांग रहे हो ऐसे मांग रहे हैं जो जो हमारे यहाँ इधर की लेडी है पंजाबी लोग हैं वो तो काम कर रहे हैं कोई खेतों में कर रहा है कोई फैक्ट्री में कोई दुकानों में कर रहा है फिर आप लोग यहाँ मांगने के लिए क्यों आते हैं हम नहीं आएंगे नहीं है एक वाले एक वाले आप, आपको पता नहीं है पंजाब सरकार ने बोला है कि सारे आप जेल में होंगे आज से सारे भिखारी जेल में होंगे आपको ये नहीं पता आप लोग पंजाब में आके मांग रहे हो वो भी गुरुद्वारा के सामने मांग रहे हो आपने कुछ प्रसादा खाना खाना है आप गुरुद्वारे के अंदर जाओ आप यहाँ क्यों मांग रहे हो हम नहीं आएंगे आए मुझे कुछ नहीं बोलो आप क्यों मांग रहे हो आपका टीम लीडर कौन है किस लोगों ने कौन, जासा कौन जासा लोग से लोग हैं जो आपसे बीक मंगवाते हैं हमारे को पता नहीं बाबू जी हम मध्य प्रदेश ऐसी आए हैं आपके घर वाले कहाँ हैं घर वाला तो है नहीं बाबू कहाँ है आपका घर वाला नहीं तो आप पंजाब किसके साथ आए سے آ گئے ہیں ہمارے گھر والے ہر نکالو کیا کریں باجی بھائی او سٹینڈ میں ائے بھائی میں کوئی افیسر نہیں ہوں میں صحکار ہوں اب میرے پیروں میں نہیں آؤ आप ये बताओ आपका टीम लीडर कौन है आपको यहाँ लेके कौन आया? कौन कहता है आपको भीख मांगो आप ये पैसा इकट्ठा करते हो किसको देते हो बाद दे? में ऐसे खर्चा, खर्चा खाते हैं बाबूजी। आपका घर वाला नहीं है और आपका कुछ है नहीं खर्चा कौन सा है यही मांग के खाते हैं पे सो जाते हैं ਸਰਦਾਰ ਜੀ ਤੁਹਾਨੂੰ ਪਤਾ ਪੰਜਾਬ ਸਰਕਾਰ ਨੇ ਕਿਹਾ ਕਿ ਭਿਖਾਰੀ ਅੰਦਰ ਹੋਣਗੇ ਤੁਹਾਡੇ ਸਾਹਮਣੇ ਮੰਗ ਰਹੇ ਆ ਉਹ ਜਾਰੀ ਨੂੰ ਫੜੋ ਅਫਸਰ ਸਦੂ ਜਾਨਾਂ ਦੇ ਕਾਰਵਾਈ ਪਾ ਦੇਣੇ ਇਹਨਾਂ ਇਹਨਾਂ ਨੂੰ ਫੜੋ ਨਾ ਫਿਰ ਉਹ ਜਾਏਗੀ ਤੁਹਾਨੂੰ ਪਤਾ ਹੀ ਨਹੀਂ ਲੱਗੂ ਕਿਉਂਕਿ ਇਹ ਕਾਰਵਾਈ ਪਾ ਕੇ ਇਹਨਾਂ ਨੂੰ ਥਾਣੇ ਤੱਕ ਪਹੁੰਚਾ ਦੇਣੇ ਆ ਇਹਨਾਂ ਨੂੰ ਫੜੋ ਔਰ ਇਹਨਾਂ ਉੱਪਰ ਕਾਰਵਾਈ ਕਰੋ ਇਹ ਕਿ ਕਰਾ ਜਾਓ ਉਹਨੇ ਕੀ ਗੱਲ ਇਹਨਾਂ ਦੇ ਨਾਲ ਜਾਓ ਚੱਕਰ ਆ ਲੈ ਕਾਰ ਤੁਸੀਂ ਕੀ ਮੰਨਦੇ ਹੋ ਜੋ ਲੋਕ ਹੈ ਧੀਖ ਮੰਗਦੇ ਨੇ ਸਾਡੇ ਪੰਜਾਬ ਦੇ ਵਿੱਚ ਓਏ ਮਹਾਰਾਜ ਸ਼ਰਾਬਾ ਪੀਂਦੇ ਬੀੜ ਖਾਦੇ ਰਸੇ ਕਰਦੇ ਘੋੜਾ ਬੰਕੇ ਜਾ ਰਹੇ ਜਿਸ ਕੋ ਬੰਦਾ ਪੈਸੇ ਘਰੋਂ ਡਾ ਗਿਆ ਉਹ ਨਾ ਨਹੀਂ ਰਹਿਦਾ ਹੁਣ ਖੱਚ ਕਰੇ ਆਟਾ ਦਾ ਜਾਨ ਕਰ ਰੋਲੇ ਨੇ ਤੇਲ ਦੀ ਬੋਲਣਾ ਦੇ ਆ ਛੋਲੇ ਲਾ ਦੇ ਦਾਲ ਲਾ ਦੇ ਇਹ ਕੰਮ ਕਰਦੇ ਮੈਨੂੰ ਭਾਈ 35 ਸਾਲ ਹੋ ਗਏ ਗੁਰੂ ਘਰ ਆਉਂਦਾ ਨੂੰ ਮੈਂ ਰੋਜ਼ ਇਹਨਾਂ ਸਮਝਾਉਣਾ ਅੱਜ 1 ਘੰਟਾ ਪਹਿਲਾਂ ਇਹਨਾਂ ਸਮਝਾ ਗਿਆ ਤੁਸੀਂ ਚੱਲ ਜਾਓ ਤੁਸੀਂ ਚੱਲ ਜਾਓ ਤੁਹਾਡੀ ਵਾਰੀ ਆ ਨਹੀਂ ਜੀ 15 ਮਿੰਟ ਹੋ ਗਏ ਪਹਿਲਾਂ ਹੀ ਤੇ ਤੁਹਾਨੂੰ ਤੁਹਾਨੂੰ ਪਤਾ ਕਿ ਹੁਣ ਪੰਜਾਬ ਸਰਕਾਰ ਨੇ ਜਿਹੜਾ ਭਿਖਾਰੀਆਂ ਦੇ ਟਿਕਾਣਾ ਮੇਰੇ ਆਪਣੇ ਜਿਹੜਾ ਜੋ ਹੈ ਪੁਲਿਸ ਨੇ ਆਇਆ ਸਾਹਿਬ ਜੀ ਜੀ ਕਿਨ ਮੈਂ ਬੜਾ ਸਮਝਾ ਲਾਇਰ ਵੀ ਸਮਝ ਗਿਆ ਪੰਜਾਬੀ ਜਿਹੜੇ ਆ ਨਾ ਕਿੱਥੋਂ ਦੇ ਪੰਜਾਬ ਦੇ ਰਹਿਣ ਵਾਲੇ ਜਿਹੜੇ ਆ ਉਹ ਜਦੋਂ ਇਹ ਪ੍ਰਵਾਸੀ ਆ ਗਏ ਆ ਇਹਨਾਂ ਦੇ ਵਿੱਚ ਬਹੁਤ ਜ਼ਿਆਦਾ ਗੰਦ ਪਾਇਆ ਵਾ ਬਹੁਤ ਹੀ ਹਰ ਜਗ੍ਹਾ ਦੇ ਖਾਣ ਵਾਲੀ ਚੀਜ਼ ਆ ਉਹ ਵੀ ਗੰਦੀ ਜੇ ਕਾਰੋਬਾਰ ਦੇ ਵਿੱਚ ਉਹ ਵੀ ਗੰਦ ਪਾਇਆ ਇਹਨਾਂ ਨੇ ਪਰ ਪੰਜਾਬ ਨੂੰ ਕੰਮ ਮਿਲਦਾ ਲੇਕਿਨ ਇਹਨਾਂ ਨੇ ਸਸੇ ਕਰਕੇ ਇਹ ਨਹੀਂ ਕਿਸੇ ਨੂੰ ਦੇਂਦੇ ਇਹ ਥੋੜੇ ਪੈਸੇ ਨਾਲ ਲੱਗਦੇ ਆ ਭੁੱਖੇ ਵੀ ਰਹੇ ਜਾਂਦੇ ਮਾੜੇ ਵੀ ਆ ਜਿਹੜੇ ਜਿਹੜੇ ਰੋਜ਼ੀ-ਰੋਟੀ ਕਮਾਉਣ ਦੇ ਆ ਜਿੰਨੇ ਆਟਾ ਵਾਲੇ ਆ ਸਾਰੇ ਮਤਲਬ ਤੰਗ ਆ ਇਹਨਾਂ ਤੋਂ ਇਹ ਪ੍ਰਵਾਸੀ ਪੰਜਾਬ ਚ ਕਿਉਂ ਆ ਬਾਹਰਲੇ ਸੂਬਿਆਂ ਚ ਕਿਉਂ ਨਹੀਂ ਹੁੰਦੇ ਉਹਨਾਂ ਬਾਹਰਲੇ ਸੂਬੇ ਵੜ ਨਹੀਂ ਦਿੰਦੇ ਨਾ ਤੁਸੀਂ ਤੁਸੀਂ ਭਾਈ ਸਾਹਿਬ ਕੁਝ ਬੋਲ ਰਹੇ ਸੀ ਤੁਸੀਂ ਕੁਝ ਬੋਲ ਰਹੇ ਸੀ ਕੁਝ ਕੀ ਕਹਿ ਰਹੇ ਸੀ ਜੀ ਮੈਂ ਜਿੰਡਿਆ ਵਾਲੇ ਆਉਂਦੇ ਮੰਗਣ ਚੇਚਾ 16 ਕਿਲੋਮੀਟਰ ਚੱਲ ਕੇ ਤਾਂ ਵੀ ਤੁਹਾਨੂੰ ਲੱਗਦਾ ਇੱਕ ਵਾਰ ਤੁਹਾਨੂੰ ਲੱਗਦਾ ਹੈ ਕਿ ਜਿਹੜੇ ਭੀਖ ਮੰਗਣ ਵਾਲੇ ਆ ਇੱਕ ਤਰ੍ਹਾਂ ਦਾ ਗਰੋਅ ਆ ਜਿਹੜਾ ਪੰਜਾਬ ਦੇ ਵਿੱਚ ਹੌਲੀ-ਹੌਲੀ ਪੈਰ ਪਸਾਰਦਾ ਜਾ ਰਿਹਾ ਭਾਈ ਉਹਦੇ ਦੇਖਣੀ ਡਿਆ ਆ ਜਿੰਨੇ ਮੰਗਣ ਵਾਲੇ 100 ਜੋ 90% ਬਈਆਂ ਆ ਹਾਂਜੀ ਇਥੇ ਚੰਗੇ ਭਲੇ ਪੱਗਾਂ ਬੰਨੇ ਮੈਂ ਤੁਹਾਨੂੰ ਵਖਾਰੂnga ਭਈਏ ਆ ਜਿਹੜੇ ਪੱਗਾਂ ਬੰਨ ਕੇ ਫੋਟੋਆਂ ਵਿੱਚ ਡੇ ਬਾਬਾ ਦੀਪ ਸਿੰਘ ਜੀ ਦੀਆਂ ਇਹਨਾਂ ਨੂੰ ਪਰੇਸ਼ਾਨ ਜਿਹੜੇ ਲੋਕਾਂ ਨੂੰ ਇਹ ਕਰਦੇ ਨੇ ਤੁਸੀਂ ਅਕਸਰ ਤੁਸੀਂ ਮੈਲਨਾ ਵੀ ਪਾਈ ਤੁਸੀਂ ਅੰਦਰੋਂ ਲੈ ਕੇ ਨਾ ਉਹ ਜਿੰਨਾ ਚਿਰ ਬਹਿ ਕੇ ਤੁਰ ਨਹੀਂ ਜਾਂਦੇ ਉਹਨਾਂ ਜਿਹੜੇ ਲੋਕ ਹੈੜਾ ਨਹੀਂ ਛੱਡਦੇ ਉਹ 何 <noise> ਇਹਨਾਂ ਲੋਕੀਂ ਤਾਂਗਾ ਨਾ ਜਿਹੜਾ ਮੱਥਾ ਟੇਕਣ ਆਉਂਦੇ ਉਹ ਦੱਸਦੇ ਸਾਨੂੰ ਬੈਠੇ ਆਂਦੇ ਭਾਰੀ ਐ ਜਦੋਂ ਅੰਦਰੋਂ ਮੱਥਾ ਟੇਕਣ ਨਿਕਲਦੇ ਆ ਨਾ ਬਾਹਰ ਜਿੱਥੇ ਚਰਨਛੋਹ ਧੋਈਦੇ ਆ ਉੱਥੋਂ ਲੈ ਕੇ ਆਉਂਦਾ ਇੱਥੋਂ ਤੱਕ ਆਡਾ ਖੈਰਾ ਨਹੀਂ ਛੱਡਦੇ ਮੰਗਣ ਵਾਲੇ ਕੋਈ ਕਹਿੰਦਾ ਮੇਰਾ ਪਰਸ ਰਹਿ ਗਿਆ ਕੋਈ ਕਹਿੰਦਾ ਮੇਰਾ ਪਰਸ ਨਿਕਲ ਗਿਆ ਕੋਈ ਕਹਿੰਦਾ ਪਲਾਂਟ ਨਾ ਹੁਣ ਹੁਣ ਇੱਕ ਗੱਲ ਕਰਦੇ ਪਏ ਸੀ ਕਿ ਕਹਿੰਦੇ ਸਾਨੂੰ ਆਟਾ ਲੈ ਦੋ ਸਾਨੂੰ ਛੋਲੇ ਲੈ ਜਾਓ ਤੁਹਾਨੂੰ ਕੀ ਲੱਗਦਾ ਵੀ ਇਹ ਜਿਹੜੀ ਚੀਜ਼ਾਂ ਮਿਲਦੀਆਂ ਇਹ ਵਾਇਗੁਰ ਜਿਹੜੀਆਂ ਚੀਜ਼ਾਂ ਇਹਨਾਂ ਨੂੰ ਮਿਲਦੀਆਂ ਇਹ ਲੈ ਕੇ ਆਪਣੇ ਘਰ ਦਾ ਗੁਜ਼ਾਰਾ ਨਹੀਂ ਕਰਦੇ ਇਹ ਇਦਾਂ ਦੇ ਨੇ ਇੱਕ ਦੂਸਰੇ ਨੂੰ ਅੱਗੇ ਤੇ ਗੁਰੂ ਘਰ ਦੇ ਅੱਗੇ ਖਲੋ ਕੇ ਚਲੋ ਅੰਨ ਚਾਹੀਦਾ ਅੰਨ ਦਾਤਾ ਅੰਦਰ ਬੈਠਾ ਜੋ ਮਰਜੀ ਖਾਓ ਲੰਗਰ ਜਿੰਨਾ ਮਰਜੀ ਲਵਾਵਾ ਚ ਪਾ ਕੇ ਲੈ ਜਾਓ ਜਿੰਨੀ ਮਰਜੀ ਬੱਚਿਆਂ ਜੋਗਾ ਲੈ ਜਾਓ ਗੁਰੂ ਰਣਗਰੀ ਦੇ ਵਿੱਚੋਂ ਕੋਈ ਨਾ ਕੋਈ ਨਾ ਹੁੰਦੀ ਹੈ ਜੀ ਨਾ ਕਿਸੇ ਕੋਈ ਮਨਾਈ ਹੁੰਦੀ ਹੈ 24 ਘੰਟੇ 24 ਘੰਟੇ ਗੁਰੂ ਘਰ ਦਾ ਲੰਗਰ ਚੱਲਦਾ ਜੀ ਬਾਕੀ ਵਾਹ ਗੁਰੂ ਜੀ ਇੱਥੇ ਜਿਹੜੀਆਂ ਜਨਾਨੀਆਂ ਮੰਗਦੀਆਂ ਜੇ ਕਿੱਕ ਜਨਾਨੀ ਤੁਸੀਂ ਸੋ ਦਾ ਨੋਟ ਫੜਾਤਾ ਹੱਥ ਚ ਇੱਕ ਦੇ ਨਾਲ ਤੇ ਇੱਕ ਜਨਾਨੀ ਨੇ 16 ਨੋਡ ਲੈ ਕੇ ਨਿਕਲ ਜਾਣਾ ਉਹਦੇ ਮਗਰ 5 ਜਾਨੇ ਮਗਰ ਮੰਗਣ ਵਾਲੇ ਭਜਨੇ ਤੇ ਆਪੇ ਜਾ ਕੇ ਗੁੱਥਮ ਗੁੱਥੀਆਂ ਹੋ ਜਾਂਦੀਆਂ ਲੜਪੰਦੀਆਂ ਉਹ ਕਹਿੰਦੀ ਮੈਨੂੰ ਬੁਲਾ ਮੇਰਾ ਹੀ ਸਾਬ ਮੈਨੂੰ ਬੁਲਾ ਤੇ 10-5 ਰੁਪਏ ਦੀ ਗੇਮ ਨਹੀਂ ਹੈਗੀ ਭਾਈ ਕੋਜੀ 50 ਤੇ 100 100 ਤੋਂ 150 ਇੱਥੋਂ ਇੱਕ ਜਿਹੜਾ ਗੁਰੂ ਘਰ ਦੇ ਵਿੱਚ ਨਸ਼ਾ ਗੇਤਰ ਵਾਲੇ ਬੰਦੇ ਵੀ بڑے ਨਸ਼ੇ ਵਾਲੇ ਬੰਦੇ ਘੁੰਮਦੇ ਨੇ ਜੀ ਆਗੇ ਐਂਦੇ ਇੱਥੋਂ ਦੇ ਹੀ ਆ ਆਗੇ ਕਹਿਣਗੇ ਅਸੀਂ ਇੱਥੋਂ ਜੰਡਿਆਲੇ ਰਹਿੰਦੇ ਆ ਜੀ ਅਸੀਂ ਬੜੀ ਬੜੀ ਦੂਰੋਂ ਆਏ ਆ ਜੀ ਸੰਗਤ ਤੇ ਸਾਡੇ ਕੋਲ ਪੈਸਾ ਨਹੀਂ ਕੋਈ ਕਿਰਾਇਆ ਦਾ ਸਾਨੂੰ ਕਿਰਾਇਆ ਦੇ ਰ ₹50 ਲੈ ਗਰਾਂ ₹10000 ਤੋਂ 1500 ਇਕੱਠਾ ਕਰਕੇ ਦੋ ਤੋਂ ਤਿੰਨ ਵਾਰੀ ਸਮਾਨ ਆਪਣਾ ਪੂਰਾ ਕਰ ਲੈਂਦੇ ਨਸ਼ੇ ਵਾਲਾ ਤੇ ਉਹ ਕਰਕੇ ਫਿਰ ਟਾਈਟ ਹੋ ਜਾਂਦੇ ਨੇ ਫਿਰ ਬੈਠੇ ਰਹਿੰਦੇ ਨੇ ਫਿਰ ਨਸ਼ਾ ਉਤਰਦਾ ਤੇ ਫਿਰ ਗੁਰੂ ਦੇ ਘਰ ਆ ਜਾਂਦੇ ਨੇ ਸੰਗਤ ਦੇ ਅੱਗੇ ਜਿਹੜੀ ਵੀ ਇਹਦੇ ਵੀ ਕੋਈ ਵੀਆਈਪੀ ਐਨਆਰਆਈ ਕੋਈ ਚੰਗਾ ਬੰਦਾ ਬਾਹਰੋਂ ਆਇਆ ਉਹਨੂੰ ਆ ਕੇ ਕਹਿੰਦੇ ਨੇ ਵੀ ਭਾਜੀ ਅਸੀਂ ਦੂਰੋਂ ਆਏ ਆ ਮੇਰੇ ਬੱਚੇ ਨੇ ਮੈਂ ਇਦਾਂ ੜੋਗ ਜਾਰਾ ਨਹੀਂਗਾ ਉਹ ਅਗਲਾ ਫਿਰ ਮਹਤਰ ਸਾਥੀ ਵੇਖ ਕੇ ਰੁਪਿਆ 100 ਜਾਂ 200 ਦੇ ਜਾਂਦਾ ਕਈ ਇੱਥੇ 5-500 ਹਜ਼ਾਰ-ਹਜ਼ਾਰ ਰੁਪਿਆ ਵੀ ਦੇਖੇ ਜਾਂਦੇ ਨੇ ਪਹਿਲੇ ਗਰੋ ਚੱਲਦਾ ਹੁੰਦਾ ਸੀ ਜੀ ਇੱਥੇ ਵਾਹਿਗੁਰੂ ਜੀ ਇੱਕ ਬੱਚਾ ਇੱਕ ਲੇਡੀਜ਼ ਇੱਕ ਬੰਦਾ ਨਾਲ ਤਿੰਨ ਬੱਚੇ ਨਾਲ ਚਾਰ ਪੰਜ ਬੈਗ ਫੜਨੇ ਆਂ ਹੀ ਪਰਦੇਸੀ ਬੰਦੇ ਆ ਜੀ ਸਾਡੇ ਕੋ ਟਿਕਟਾ ਨਹੀਂ ਆ ਇਥੇ 1500 2000 ਰੁਪਿਆ ਨਿਆਇ ਜੀ ਗਰੀਮਾਰ ਵਾਲੇ ਬੰਦੇ ਜਿਹੜੇ ਚੰਗੇ ਬੰਦਿਆਂ ਕੋ 15 1500 ਰੁਪਿਆ ਤੋਂ 2000 ਰੁਪਿਆ ਲੈ ਕੇ ਫਰਾਰ ਹੋ ਜਾਂਦੇ ਰਹੇ ਨੇ ਵੀ ਇੱਥੇ ਬਹੁਤ ਹੀ ਬੁਰਾ ਹਾਲਾ ਹੈ ਵਾਹਿਗੁਰੂ ਜੀ ਪ੍ਰਸ਼ਾਸਨ ਨੂੰ ਜਲਦੀ ਤੋਂ ਜਲਦੀ ਇਹ ਚੀਜ਼ਾਂ ਨੇ ਨੱਥ ਪਾਣੇ ਚਾਹੀਦੀ ਹੈ ਕਈਆਂ ਦੇ ਐਤਵਾਰ ਚ ਪਹਿਰਾ ਸਾਹਿਬ ਲੱਗਦਾ ਜੀ ਇੱਥੇ ਗੁਰੂ ਦਾ ਆਂਦਾ ਸੀ ਇਹ ਘਰ ਬੜੀਆਂ ਕਈਆਂ ਸੰਗਤਾਂ ਪਲਾਸ ਕਈਆਂ ਦੇ ਮੋਬਾਈਲ ਨਿਕਲਦੇ ਹੋਣਗੇ ਪਰਸ ਨਿਕਲਦੇ ਹੋਣਗੇ ਬੈਕ ਹੋਏ ਜਾਂਦੇ ਹੋਣਗੇ ਇੰਨਾ ਕੁਝ ਹੁੰਦਾ ਹੈ ਤੇ ਵਾਹਿਗੁਰੂ ਜੀ ਗੁਰੂ ਰਾਮਦਾਸ ਦੀ ਨਗਰੀ ਜਿੱਥੋਂ ਉਹ বাস ਸਟੈਂਡ ਤੱਕ ਲੰਕਰ ਸੰਗਤ ਜਾਂਦੀ ਹੈ ਨਹੀਂ ਲੱਖਾਂ ਦੇ ਸ਼ਰਧਾਲੂ ਇੱਥੇ ਆਉਂਦੇ ਨੇ ਵੀ ਜਲਦੀ ਤੋਂ ਜਲਦੀ ਇਹ ਸਰਕਾਰ ਨੂੰ ਇਸ ਚੀਜ਼ ਉੱਤੇ ਹੱਥ ਪਾਣੀ ਚਾਹੀਦੀ ਹੈ ਜਿਹੜੇ ਜਿਹੜੇ ਪ੍ਰਵਾਸੀ ਜਿਹੜੇ ਜਿਹੜੇ ਦੇਸ਼ੇ ਰਹਿਣ ਵਾਲੇ ਨੇ ਉਹਨਾਂ ਦੇ ਆਪਣਾ ਛੁਟਕਾਰਾ ਕੀਤਾ ਜਾਵੇ ਉਹਨਾਂ ਦੇ ਘਰ ਚ ਪਹੁੰਚਾਇਆ ਜਾਵੇ ਸੰਗਤ ਇੰਨੀ ਬਸ ਬੇਨਤੀ ਹੈ ਜੀ ਟਿਕਟ ਯੋਗਾ ਕਰਾਇਆ ਯੋਗਾ ਸੰਗਤ ਨੂੰ ਬੋਦੀ ਗੱਲਾਂ ਸੰਗਤ ਦੇ ਸਕਦੀ ਹੈ ਉਹ ਪਰਦੇਸੀ ਬੰਦੇ ਨੂੰ ਆਪਣੇ ਟਿਕਾਣੇ ਤੇ ਆਪਣੇ ਦੇ ਯਾ ਚ ਪੰਜਾਣਾ ਚਾਹੀਦਾ ਵਾਹਿਗੁਰੂ ਜੀ ਦਾ ਇੱਕ ਕਿ ਤੁਹਾਡੇ ਰਗੀ ਰਿਸ਼ਚਾ ਵੀਰ ਵਾਲੇ ਨਾਲ ਗੱਲ ਕੀਤੀ ਸੀ ਕਿ ਭਾਜੀ ਕੋਈ ਭਿਖਾਰੀ ਮੇਰੇ ਆਟੋ 'ਚ ਚੜੇ ਉਹਨਾਂ ਦੇ ਕੋਲ 80 80000 ਰੁਪਏ ਦੇ ਫੋਨ ਖਰੀਦੇ ਕਿੱਥੋਂ ਆਏ ਇਹ ਵਾਹਿਗੁਰੂ ਜੀ ਜਿਹੜੇ ਭਿਖਾਰੀ ਬੰਦੇ ਨੇ ਜੀ ਇਹ ਚੀਜ਼ ਦਾ ਹੁੰਦਾ ਜੀ ਭਾਵੇਂ 80000 ਦਾ ਫੋਨ ਹੈ ਕਿਸੇ ਦਾ 50000 ਦਾ ਫੋਨ ਹੈ ਟੈਲੀਕੋਮ ਤੇ ਹਨ ਨੇ ਬੱਚੇ ਪੰਜ ਪੰਜ ਨਾਂ ਰੱਖਦੇ ਨੇ ਉਹ ਦੂਰੋਂ ਵੇਖ ਲੈਂਦੇ ਕੋਈ ਸੰਗਤ ਸਨਮਾਨ ਲੈ ਰਹੀ ਹੈ ਬਾਹਰੋਂ ਆ ਕੇ ਜਿਸ ਜਨਾਨੀ ਨੇ ਕੋਈ ਚੰਗਾ ਜਾਂ ਪਰਸ ਖੋਲਿਆ ਜਾਂ ਮੋਬਾਈਲ ਦੇਖਿਆ ਜੀ ਉਹ ਵੀ ਕਰਦੇ ਆ ਆਗੇ ਪਰਦੇਸੀ ਬੰਦੇ 4 ਤੋਂ 5 ਜਣੇ ਘੇਰਾ ਪਾ ਲੈਂਦੇ ਨੇ ਘੇਰਾ ਪਾ ਲੈਂਦੇ ਨੇ ਸੰਗਤ ਜੀ ਤੇ ਆਗੇ ਵਾਈ ਗੁਰੀ ਪਰਦੇਸੀ ਬੰਦੇ ਆ ਕੇ ਸੰਗਤ ਜਿਹੜੇ ਮੰਗਣ ਵਾਲੇ ਬੱਚੇ ਪੁੱਛੇ ਉਹ ਇੱਕ ਜਣਾ ਪਹਿ ਮੰਗਣਾ ਚਾਲੂ ਕਰ ਦਿੰਦਾ ਦੂਜੀ ਜਨਾਨੀ ਉਹ ਵੈਸੇ ਲਾਪਨ ਦੀ ਜਿੰਨੇ ਦੇਣਾ ਵਾ ਦਾਨ ਜੋ ਤੀਜੇ ਤੋਂ ਚੌਥਾ ਬੱਚਾ ਲੈ ਆ ਕੇ ਵਿੱਚ ਉਂਗਲਾਂ ਮਾਰ ਕੇ ਤੇ ਚੀਕ ਗੈਪ ਕਰ ਦਿੰਦੇ ਨੇ ਇਹੜੇ-ਇਹੜੇ ਬੱਚੇ ਆ ਛੀਬੜੇ ਬੜੇ ਇੱਕ ਜਨਾਨੀ ਇਹਦੇ ਚਾਰ ਤੋਂ ਪੰਜ-ਪੰਜ ਬੱਚੇ 7-7 ਬੱਚੇ ਲੈ ਕੇ ਘੁੰਮ ਰਹੀ ਹੈ ਨਹੀਂ ਤੁਹਾਨੂੰ ਲੱਗਦਾ ਉਹ ਬੱਚੇ ਉਹਨਾਂ ਦੇ ਆਪਣੇ ਹੋਣਗੇ ਵਾਇਗੁਰ ਜੀ ਦੇਖੋ ਬੱਚੇ ਇਹਨਾਂ ਦੇ ਚਲੋ ਹੋਣਗੇ ਵੀ ਇੱਕ ਜੋ ਵੱਧ ਦੋ ਜਾਣਗੇ ਇੱਕ ਤੋਂ ਜਾਂ ਦੋ ਜਾਂ ਤਿੰਨ ਹੋ ਸਕਦੇ ਨੇ ਪੰਜ-ਪੰਜ 6-6 ਬੱਚੇ ਵਾਇਗੁਰ ਜੀ ਇਸ ਤਰ੍ਹਾਂ ਹੋ ਜਾਂਦਾ ਜੀ ਜਿਸ ਤਰ੍ਹਾਂ ਕੋਈ ਰਿਸ਼ਤੇਦਾਰ ਦਾ ਬੱਚਾ ਜਾਂ ਕਿਸੇ ਦਾ ਬੱਚਾ ਵੀ ਤੈਨੂੰ ਮੈਂ ਤੇਰੇ ਬੱਚੇ ਦੀ ਰਾਤੀ ਦੀ ਦਿਹਾੜੀ ਬੰਦੀ ਉਹ ਮੈਂ ਦੇ ਦਾਂਗੀ ਦੇਖੋ ਦਿਹਾੜੀਆਂ ਦੇ ਉੱਤੇ ਲੈ ਆ ਕੇ ਦਿਹਾੜੀ ਦਾ ਰਹੇ ਨੇ ਮਾਈਕ ਜੀ ਜਿਸ ਜਨਾਨੀ ਦੇ ਇੱਕ ਤੋਂ ਦੋ ਬੱਚੇ ਹੈਗੇ ਨੇ ਜਿਹਨਾਂ ਦੇ ਆਧਾਰ ਕਾਰਡ ਵਗੈਰਾ ਪ੍ਰੂਫ ਚੈੱਕ ਕੀਤੇ ਜਾਣ ਜਿਹੜੇ ਕੋ ਪੰਜ ਪੰਜ ਬੱਚੇ ਲੈੇ ਵਰਦੇ ਸਮਝ ਰੋਕੋ ਤਿਹਾਰੀਆਂ ਤੇ ਲੈ ਆ ਕੇ ਬੱਚੇ ਇਹਨਾਂ ਨੇ ਭੀਖ ਮੰਗਾ ਰਹੇ ਨੇ ਇੱਥੇ ਬੱਚੂ ਕੋ ਮੋ ਰਹੀ ਹੈ ਭਾਗ ਜੋ ਭਾਗ ਜੋ ਭਾਗ ਤੋ ਆ ਬੋਲਾ ਖਾਣੇ क्या। तो वो यहाँ पर मांग क्या करो कर वो पर पर तो पे खड़ी हुई है वो अब तो वो अब है। आए हैं तो भाग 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 रही है आप लोगों ने उनको इशारा क्यों किया कि भाग जाओ ये बोला है कि तुम लोग उधर खा करके बच्चे ले रहे हैं नहीं नहीं वो तो भीख मांग रहे हैं आपने उनको क्यों बोला भाग की मांग रहे हैं बाबू अभी खा कर रोटी रख लो कुछ नहीं अभी प्रसाद हमने रिकॉर्डिंग की है आप सबकी हाँ मैंने रिकॉर्डिंग की हुई है आपकी वो देखो अभी चप्पल जमा करा है मैंने आप सबकी रिकॉर्डिंग की हुई है पहले भीख मांगते थी आपकी भी की है मैं अभी रोटी खा कर आ रहा हैं बाबूजी जी ऐसे नहीं अभी रोटी उनको तो क्यों बोला कि भाग जाओ भागने में चाहिए बोला कि उसको रखा लेने की आप, आप लोग कहाँ से हो है? आप कहाँ के रहने वाले हो मध्य प्रदेश के रहने वाले हैं तो यहाँ क्या कर रहे हो आप ये प्रसाद प्रसाद खा कर आ रहे हैं बाबू अभी मैं खा रोटी अभी आ रहा हूँ बच्चे की ਮੈਂ ਮੈਂ ਤਾਂ ਆਪਕੋ ਸਵੇਹ ਸੇ ਇਹਾ ਭੀਖ ਮੰਗਦੇ ਦੇਖ ਰਹਾ ਹਾਂ ਮੈਂ ਕਸਮ ਖਾ ਰਹਾ ਹਾਂ ਅਭੀ ਮੈਂ ਰੋਟੀ ਖਾਣੇ ਆਇਆ ਹਾਂ ਬੱਚੋ ਕੋ ਨਹੀਂ ਪੜਾਉਂਦੇ ਉਸਨੂੰ ਮਾਰ ਕੇ ਜਿੰਨਾ ਚਿਰ ਤਮਾਸ਼ਾ ਕਰਾਉਂਦੇ ਮੈਂ ਅਭੀ ਰੋਟੀ ਖਿਲਾਣੇ ਉਹ ਚੱਪਲ ਜਮ ਕਰਾਇਆ ਅਭੀ ਦੇਖੋ ਪਾਈ ਦੀ ਕਿਹਨੇ ਮੰਗ ਰਿਹਾ ਭਾਈ ਇਹ ਡੇਲੀ ਮੰਗਦੇ ਜਿਹੜੀ ਸੰਗਤ ਆਉਂਦੀ ਆ ਸੰਗਤ ਨੂੰ ਐ ਬਾਹ ਫੜੇ ਕਹਿੰਦੇ ਸਾਨੂੰ ਦੇ ਦੇ ਜਾਓ ਜੇ ਬੱਚੇ ਆ ਤੇ ਬੱਚਣ ਨੂੰ ਪੜਾਉਣਾ ਨਹੀਂ ਉਹਨਾਂ ਨੂੰ ਇੱਥੇ ਜਿੰਨੇ ਚਿਰ ਉਹ 2-250 ਰੁਪਇਆ ਇੱਕ ਬੱਚਾ ਇਹਨਾਂ ਨੂੰ ਮਾਂ ਪਿਓ ਨੂੰ ਦਵੇ ਨਾ ਉਹਨਾਂ ਨੂੰ ਇੱਥੇ ਵੀ ਕੁੱਟਦੇ ਆ ਇਹਨਾਂ ਦਾ ਪੱਕਾ ਹੀ ਕੰਮ ਐ ਭਾਜੀ ਵੀ ਭਜਉਂਦੇ ਆ ਇਹ ਫੇਰ ਘਮ ਘਮਾ ਕੇ ਇੱਥੇ ਹੀ ਹੁੰਦੇ ਆ ਜੇ ਸੰਗਤ ਆਉਂਦੀ ਆ ਸੰਗਤ ਦੀ ਬਾਹ ਫੜਦੀ ਆ ਸੰਗਤ ਦੀ ਬਾਹ ਫੜ ਕੇ ਹਾਂਜੀ ਪਹਹਾ ਦੇ ਕੇ ਜਾਉਂਦੀ ਹੈ ਇੱਥੇ ਰਹਿਨੇ ਇੱਥੇ ਰਹਿਨੇ ਮੁਰਗੇ ਘਰ ਵਾਲੇ ਨਿਸ਼ੇ ਕਰਦੇ ਆ ਬਹੁਤ ਮਾੜਾ ਕੰਮ ਕਰਦੇ ਆ ਹੁਣ ਸਰਕਾਰ ਨੇ ਇੱਕ ਮੁਹਿੰਮ ਚਲਾਈ ਹੋਈ ਆ ਜਿੰਨੇ ਭਿਖਾਰੀ ਆ ਇਹਨਾਂ ਨੂੰ ਜੇਲਾਂ ਚ ਸੁੱਟਿਆ ਜਾ ਰਿਹਾ ਹਾਂਜੀ ਜਿਹੜੇ ਬੱਚੇ ਨਾਲ ਲਈ ਫਿਰਦੇ ਆ ਇਹਨਾਂ ਦੇ ਡੀਐਨਏ ਟੈਸਟ ਹੋ ਰਹੇ ਆ ਕਿ ਇਹ ਬੱਚੇ ਇਹਨਾਂ ਦੇ ਹੈਗੇ ਵੀ ਆ ਕਿ ਨਹੀਂ ਆ ਸਿਰਫ ਭੀਖ ਮੰਗਣ ਲਈ ਰੱਖਿਆ ਇਹ ਵੀਰ ਜੀ ਇਹ ਇਹਨਾਂ ਦਾ ਪੱਕਾ ਹੀ ਕੰਮ ਆ ਇੱਥੇ ਹੋਰ ਵੀ ਜਨਾਨੀਆਂ ਆ ਗਿਆ ਵਾ ਬੱਚੇ ਹੈਗੇ ਆ ਜਿੰਨਾ ਚਿਰ ਆਪਣੇ ਮਾਂ ਪਿਓ ਨੂੰ 2200 ਰੁਪਏ ਨਾ ਇਹ ਸ਼ਖਸ ਆ ਚਲੋ ਇਹਦੀ ਮਾਂ ਲਾ ਲਓ ਜਿੰਨਾ ਚਿਰ ਇਹ ਬੱਚਾ 2200 ਰੁਪਏ ਨੂੰ ਨਹੀਂ ਦੇਊਗਾ ਤੇ ਇਹ ਕੁੱਟੂਗੀ ਉਹਦੋਂ ਮੰਗਦਾ ਕਿਉਂ ਨਹੀਂ ਆ ਜੇ ਸੰਗਤ ਆਉਂਦੀ ਆ ਪਰਦੇਸ ਤੋਂ ਆਉਂਦੀ ਆ ਹੁਣ ਪਤਾ ਨਹੀਂ ਇਹ ਜਿਵੇਂ ਕਰਦੇ ਆ ਕੀ ਕਰਦੇ ਆ ਕੋਈ ਕਹਦੇ ਮੱਥੇ ਦੇ ਉੱਤੇ ਨਹੀਂ ਲਗਿਆ ਮੱਥੇ ਦੇ ਬਾਵਾ ਫੜ ਕੇ ਸੰਗਤ ਨੂੰ ਹਾਂਜੀ ਪੈਸਾ ਦੇ ਜਾਓ ਜੀ ਬੰਦਾ ਪੁੱਛੇ ਇਹਨਾਂ ਨੇ ਜਮਾ ਕਰਾਇਆ ਹਰ ਤਰ੍ਹਾਂ ਇਹ ਸੰਗਤ ਹੁੰਦੀ ਹੈ ਪ੍ਰਦੇਸ਼ ਤੋਂ ਹੁੰਦੀ ਹੈ ਬੰਬੇਓ ਦਿੱਲੀਓ ਕੋਈ ਵੀ ਜੇ ਕਹਦੇ ਵਿਡੂਆ ਕੱਢ ਰਹੇ ਨੇ ਮੋਬਾਈਲ ਅੱਜ ਕੱਲ ਆਨਲਾਈਨ ਤੇ ਪੈਸੇ ਪੈਂਦੇ ਆ ਆਨ ਉਹਦਾ ਮੋਬਾਈਲ ਨਿਕਲ ਗਿਆ ਸਮਝੋ ਸਾਰਾ ਜੋ ਕੰਮ ਖਰਾਬ ਹੋ ਗਿਆ ਜੇ ਇਹ ਮੰਗਦੇ ਨਾ ਬੰਦਾ ਪੁੱਛੇ ਘਰ ਵਾਲੇ ਇਹਨਾਂ ਦੇ ਉਹਨਾਂ ਦਾ ਵੀ ਇਹੋ ਕੰਮ ਹੈ ਜੇ ਕਹੇ ਲੱਤ ਵੱਡੀ ਆ ਇੱਥੋਂ ਪੈਸੇ ਮੰਗ ਕੇ ਜਾਂਦੇ ਆ ਤਰੰਤਾ ਰੋੜ ਇਹ ਫਾੜ ਗਿਆ ਉੱਥੇ ਜਾ ਕੇ ਟੀਕੇ ਲੋਂਦੇ ਇੱਥੇ ਕੋਈ ਇੱਕ ਹਾਂਡੀ ਗੈਪ ਹੁੰਦਾ ਸੀ ਉਹਦੀ ਲੱਤ ਨਹੀਂ ਹੈ ਕੀ ਦੇ ਹੈਂ ਕਰਨਾ ਤੁਰਦਾ ਸੀ ਇਹ ਤਾਂ ਸੰਗਤ ਨੇ ਪੈਸੇ ਦਿੱਤੇ ਕਿਉਂ ਸੇਵਾਦਾਰ ਨੇ ਉਹਨੂੰ ਉਹ ਮੁੜ ਕੇ ਟਾਲਾ ਸਾਹਿਬ ਤੋਂ ਆ ਰਿਹਾ ਵਾਪਸੀ ਉਹਨੇ ਵੇਖਿਆ ਰੇਲ ਫੜ ਗਿਆ ਉੱਥੇ ਆਪਣੇ ਤਰੰਤਾ ਰੋਡ ਦੇਤੇ ਉਹਦੇ ਉੱਤੇ ਵੇਖਿਆ ਤਿੰਨ ਚਾਰ ਜਣੇ ਉਹਦੇ ਨਾਲ ਹੋਰ ਤੇ ਟੀਗੇ ਲਾਉਂਦੇ ਮੜ ਕੇ ਇੱਥੇ ਉਹਨਾਂ ਨੇ ਸੇਵਾਦਾਰ ਨੂੰ ਕਿਹਾ ਆ ਵੀ ਇੱਥੇ ਇਹਨੂੰ ਖਲੌਣ ਨਹੀਂ ਦੇਣਾ ਇਹ ਜਿਹੜੇ ਪੈਸੇ ਮੰਗਦਾ ਵਾ ਇਹ ਬੱਚਿਆਂ ਦੇ ਨਾਂ ਤੇ ਮੰਗਦਾ ਮੜ ਕੇ ਤਿੰਨ ਚਾਰ ਜਣੇ ਇਹ ਹੋਰ ਲੈ ਕੇ ਨਾਲ ਇਹ ਟੀਗੇ ਲਾਉਂਦੇ ਆ ਇੱਥੇ ਮੜ ਕੇ ਔਰ ਤੋਂ ਬਾਅਦ ਉਹ ਸ਼ਖਸ਼ੀ ਦਿੱਤੇ ਖਲੁੱਤਾ ਇਹਨਾਂ ਦਾ ਪੱਕਾ ਕੰਮ ਹੈ ਹੋਣ ਇਹਨਾਂ ਦੇ ਮੁੱਥੇ ਤੇ ਲਗਿਆ ਨਹੀਂ ਪੈਸਾ ਮੰਗਦੇ ਆ ਜਵਾ ਕੱਢਦੇ ਆ ਕੀ ਕਰਦੇ ਆ ਖਿਖਾਰੀਵਾਦ ਅੱਜਕੱਲ੍ਹ ਪੰਜਾਬ ਦੇ ਵਿੱਚ ਬਹੁਤ ਆ ਸਰਕਾਰ ਹੁਣ ਇਹਨਾਂ ਤੇ ਸਿਕੰਜਾ ਕਸਣ ਜਾ ਰਹੀ ਆ ਇਹਨਾਂ ਨੂੰ ਜੇਲ੍ਹਾਂ ਚ ਸੁਟਣਗੇ ਇਹਨਾਂ ਦੇ ਡੀਐਨਏ ਟੈਸਟ ਹੋ ਰਹੇ ਆ ਕਿਦਾਂ ਮੰਨਦੇ ਹੋ ਜੋ ਪੰਜਾਬ ਨੂੰ ਇਹ ਬਦਨਾਮ ਕਰਨ ਦਾ ਇੱਕ ਨਵਾਂ ਤਰੀਕਾ ਲੱਭਿਆ ਹੋਇਆ ਇਤਨਾ ਜ਼ਰੂਰਤ ਹੈ ਇਹਨੂੰ ਖਾਣਾ ਪਾਣੀ ਕਿਹਦੇ ਰੋਟੀ ਬਣ ਜਾਈਏ ਦੇ ਦਿੰਦੇ ਆ ਇਹਨਾਂ ਨੂੰ ਤੇ ਪਹਿਲਾਂ ਕੀ ਕਰਦੇ ਆ ਇਹਨਾਂ ਰੋਟੀ ਚਾਹੀਦੀ ਰੋਟੀ ਦੇਣੇ ਖਾਣੇ ਕੱਪੜਾ ਜਿਹਦਾ ਕੱਪੜਾ ਭਲਾ ਦੇਣਾ ਦਵਾਈ ਕਿਹਦੀ ਦਵਾਈ ਲੈ ਦੇਣੇ ਆ ਇਹ ਕਰ ਸਕਦੇ ਆ ਬਾਕੀ ਪੈਸਾ ਗਲਤ ਨਹੀਂ ਆਏ ਕਰਦੇ ਉਹ ਨਹੀਂ ਦੇਣਾ ਚਾਹੀਦਾ ਪੈਸਾ ਕਿ ਨਾ ਦਿਓ ਇਹਨੂੰ ਜ਼ਰੂਰਤ ਹੈ ਦਵਾਈ ਦੀ ਇਹਨੂੰ ਸਵੇਰ ਦਵਾਈ ਲੈ ਦੇਣੇ ਆ ਇਹਨੂੰ ਕੱਪੜੇ ਜੁੱਤੇ ਉਹਨੂੰ ਕੱਪੜੇ ਲੈ ਦੇਣੇ ਆ ਤੇ ਜੇ ਆਖੇ ਪੈਸੇ ਦਿਓ ਹੁਣ ਇਥੋਂ ਪੈਸੇ ਲੈਣੇ ਉਹ ਜਾ ਕੇ ਉੱਥੇ ਜਾ ਕੇ ਉਹਨੂੰ ਸ਼ਰਾਬ ਪੀਣੀ ਆ ਸ਼ਰਾਬ ਵੀ ਪੀਣੀ ਆ ਸ਼ਰਾਬ ਪੀਣੀ ਆ ਤੀਕੇ ਲੈਣੇ ਫਿਰ ਕੀ ਕਰਾਂਗੇ ਆਪਾਂ ਇਸ ਕਰਕੇ ਇਹਨਾਂ ਨੂੰ ਪੈਸਾ ਨਾ ਦਿਓ ਜਿੰਨੂੰ ਜ਼ਰੂਰਤ ਹੈ ਜੇ ਤੈਨੂੰ ਜ਼ਰੂਰਤ ਹੈ ਗਿਆ ਫਿਰ ਠੀਕ ਹੈ ਗਵਰਨਮੈਂਟ ਨੇ ਕੀਤਾ ਵੀ ਉਹਨਾਂ ਨੂੰ ਬਸੇਰਾ ਕੋਈ ਦੇਣੇ ਆ ਇਹਨਾਂ ਬੱਚੇ ਦੀ ਕਿਸੇ ਜ਼ਰੂਰਤ ਹੈ ਪੜਨ ਵਾਸਤੇ ਜੁੱਤੇ ਕ ਜੁੱਤੇ ਨੂੰ ਕਰਾਪਾ ਲੈਣੇ ਆ ਪੜ੍ਹਨੇ ਪਾਉਣਾ ਨੂੰ ਹੁਣ ਛੋਟੇ ਛੋਟੇ ਬੱਚਿਆਂ ਨੂੰ ਮੰਗਣ ਵਾਸਤੇ ਸ਼ਾਮ-ਸ਼ਾਮ ਵੱਡੇ ਤੱਕ ਵੱਡੇ ਆ ਪਰ ਅਸੀਂ ਲੰਬੇ ਸਮੇਂ ਤੋਂ ਵੇਖਦੇ ਆ ਬੱਚਿਆਂ ਨੂੰ ਨਾਲ ਲੈ ਕੇ ਮੰਗਦੇ ਆ ਅਗਰ ਇਹਨਾਂ ਨੂੰ ਪੜ੍ਹਨ ਦੀ ਜ਼ਰੂਰਤ ਆ ਤਾਂ ਲੋਕਾਂ ਤੋਂ ਪੜ੍ਹਾਈ ਮੰਗਣ ਪੈਸੇ ਦਾ ਕੀ ਕਰਦੇ ਆ ਫਿਰ ਕਈ ਬੱਚੇ ਇਦਾਂ ਦੇ ਆ ਨਾ ਇਹਨਾਂ ਵਾ ਬੰਨੀ ਆ ਲੱਤ ਬੰਨੀ ਆ ਤੇ ਬਾਗ ਜਿਹੜੀ ਜਾਂਦੇ ਆ ਸ਼ਾਮ ਨੂੰ ਦੇਖੋ ਲੱਤ ਖੋਲਣੇ ਬਿਲਕੁਲ ਅੱਛਾ ਹੀ ਆ ਸਰਾਂ ਦੇ ਗਿਆ ਇਹਨਾਂ ਦੇ ਜਿਹੜੇ ਨਾ 2-4 ਬੰਦਿਆਂ ਦੇ ਸਾਰੇ ਬਲਦਾਂ ਨੂੰ ਜ਼ਰੂਰਤ ਉਹਨੂੰ ਫਿਰ ਮਿਲਦਾ ਨਹੀਂ ਤੇ ਜਿਹਨੂੰ ਨਹੀਂ ਜੇ ਤੂੰ ਉਹਨੂੰ ਕਿਹੜੇ ਮੈਂ ਜਾਂਦਾ ਹੋਰ ਗੱਲ ਇਹਨਾਂ ਨੇ ਟਾਰਗੇਟ ਰੱਖਿਆ ਜੇ ਭਾਈ ਆ ਇਹਨਾਂ ਕੋ ਆਟਾ ਲੈ ਆ ਦੋ ਜੀ ਆਟਾ ਲੈ ਆ ਦੋ ਮੁੜ ਕੇ ਫਿਰ ਉਤੋਂ ਆਟਾ ਲੈ ਗਏ ਤੇ ਉਹ ਦੁਕਾਨ ਤੇ ਫਿਰ 10 ਰੁਪਏ ਘੱਟ ਲੈਣੇ ਨੇ ਉਹਨੂੰ ਦੇ ਜਿਤਨਾ ਬਾਬਾ ਜੀ ਕਹਿੰਦੇ ਆ ਦਵਾਈ ਅੱਜ ਕੱਲ ਇਹਨਾਂ ਨੇ ਹਰ ਕਹਿਣ ਨਾਲ ਸਬੰਧ ਰੱਖਿਆ ਵਾ ਜੇ ਕੋਈ ਦਵਾਈ ਲੈ ਕੇ ਦਿੰਦੇ ਆ ਨਾ ਤੇ ਦਵਾਈ ਲੈ ਕੇ ਮੁੜ ਕੇ ਫਿਰ ਇਹ ਦਵਾਈ 500 ਦੀ ਲੈ ਦੇਣਗੇ ਜੇ ਡਾਕਟਰ ਨੂੰ ਕਹਣਗੇ ਹਾਂ ਜੀ ਭਾਈ ਇਹ ਦਵਾਈ ਵਾਸ ਕਰ ਲੋ ਉਹਨਾਂ ਕੋ 400 ਰੁਪਏ ਲੈਣਗੇ 100 ਰੁਪਏ ਉਹ ਕਮਾ ਗਿਆ 400 ਰੁਪਏ ਨਾਲ ਲਿਆ ਇਹਨਾਂ ਦੀ ਦਵਾਈ ਇਹ ਇਹਨਾਂ ਨੇ ਸੇਵਾ ਕੀਤੀ ਆਪਣੇ ਦਿਲੋਂ ਉਹ ਬੇਕਾਰ ਹੋ ਗਈ ਜੇ ਆਟਾ ਮੰਗਦੇ ਆ ਦਾਲ ਮੰਗਦੇ ਆ ਉਤੋਂ ਲੈਂਦੇ ਆ ਹਾਂਜੀ 10-20 ਰੁਪਏ ਘੱਟ ਜੀ ਫਿਰ ਉਹਨਾਂ ਕੋਲ ਹੀ ਚਲ ਜਾਂਦਾ ਵਾ ਇਹ ਫਿਰ ਮੁੜ ਕੇ ਹਾਟੇ ਅਹੀਂ ਬੈਟਰੀ ਵਾਲੋ ਚਲਾਉਣੇ ਆ ਹਾਟੇ ਕਿਤੇ 500 ਰੁਪਿਆ ਵੀ ਹੋ ਜੇ ਨਾ 350 ਕਿਰਾਇਆ ਦੇਣਾ ਹੁੰਦਾ 150 ਰੁਪਿਆ ਵਜਾ ਇਹ ਆਈਸਕ੍ਰੀਮ ਖਾਣ ਨੂੰ ਹਾਂਜੀ ਭਾਜੀ ਆਈਸਕ੍ਰੀਮ ਜੇ ਕੋਈ ਖਾਂਦਿਆ ਉਹਨੂੰ ਆਈਸਕ੍ਰੀਮ ਖਵਾ ਦਿਓ ਜੀ ਥੱਬਾ ਥੱਬਾ ਇਹ ਅਹੀਂ ਪੰਜ ਬੈਟਰੀਆਂ ਵਾਲੇ ਪੈਸੇ ਰਲਾ ਲਈਏ ਇਕੱਲੇ ਇਕੱਲੇ ਦੇਖੋ ਇਹਨਾਂ ਕੋ ਪੈਸੇ ਆ ਜਿੱਦਾਂ ਤੁਸੀਂ ਗੱਲ ਕੀਤੀ ਸੀ ਕਿ ਇਹਨਾਂ ਨੂੰ ਜੋ ਸਹਾਇਤਾ ਬੰਦੀ ਆਪਾਂ ਦੇ ਦੇਾਂਗੇ ਸਚੇ ਨੀਅਤ ਤੋਂ ਆਏ ਨੇ ਜਿਹੜੀ ਵੀ ਸਟੇਟ ਦੇ ਰਹਿਣ ਵਾਲੇ ਆ ਕਿ ਉਹ ਸਰਕਾਰ ਇਹਨਾਂ ਦਾ ਇੰਤਜ਼ਾਮ ਨਹੀਂ ਕਰ ਸਕਦੀ ਸਾਰਿਆਂ ਦਾ ਬੋਝ ਚੁੱਕਣ ਨੂੰ ਪੰਜਾਬ ਵੀ ਬੈਠਾ ਏ ਤੇ ਇਹਨਾਂ ਦੇ ਕੀ ਗਹਿਰੇ ਦੇ ਉੱਪਰ ਸੈਂਟਰ ਸੋਚ ਰਹੀਦਾ ਵੀ ਕੀ ਕਰਨ ਨੇ ਆ ਇਹਨਾਂ ਨੇ ਸੈਂਟਰ ਨੇ ਸਾਹਮਣੇ ਕੀ ਸੋਚੇ ਪੰਜਾਬ ਨੂੰ ਜਦੋਂ ਨਾਲ ਥਾਂ ਸੁਟੋ ਹੁਣ ਇੱਕ ਦੀ ਕਿਹਦੀ ਹੈਲਪ ਕਰੋ ਹੈਲਪ ਕਰਨ ਵਾਸਤੇ ਆਜੋੜੇ ਹੈਲਪ ਕਰਦੀ ਕੋਈ ਗੱਲ ਨਹੀਂ ਇਹ ਨਹੀਂ ਵੀ ਸਾਡਾ ਬੋਝ ਹੀ ਬਣ ਜਾ ਹੋਈ ਨਹੀਂ ਗੱਲ ਹੈਗੀ ਵੀ ਤੁਹਾਡਾ ਦੇਸ਼ ਸਭ ਕੁਝ ਹੈਗਾ ਉੱਥੇ ਆਪਣਾ ਰਹੋ ਹਾਂ ਤਾਂ ਨੂੰ ਜੁੱਤ ਜਿੰਨੀ ਹੈਲਪ ਕਰ ਸਕਦੇ ਸਿੱਖ ਦਾ ਕੰਮ ਜਿੱਥੇ ਮੱਦੀ ਚਲ ਤੋੜੀ ਦੀ ਸੇਵਾ ਕਰਾਂਗੇ ਇੱਥੇ ਵੀ ਕਰਨਦੇ ਬਾਹਰ ਵੀ ਕਰਦੇ

ਕਈ ਬੰਦੇ ਇੱਦਾਂ ਦੀਆਂ ਨਾ ਬੱਚੇ ਰੱਖੇ ਆ ਉਹਨਾਂ ਕੀ ਇੱਥੇ ਜਦੋਂ ਆਪਾਂ ਗੁਰਪੁਰ નીકਲਿਆ ਹੀ ਭੈਜਨਵੀ ਫਰਵੀਂ નીકਲਿਆ ਹੀ ਨਾ ਤੇ ਇੱਥੇ ਛੋਟੇ ਛੋਟੇ ਬੱਚੇ ਨੇ ਉਹ ਮੋਬਾਈਲ ਚੋਰੀ ਕਰਦੇ ਫੜੇ ਗਏ ਇੱਕ ਛੋਟੀ ਬੱਚੀ ਹੈ 12 ਸਾਲ ਦੀ 14 ਮੋਬਾਈਲ ਚੋਰੀ ਕੀਤੀ ਉਹਨੇ ਅੱਛਾ ਮੰਗਲਵਾਲਿਆਂ ਨੂੰ ਉਹਨੂੰ ਕੀ ਕਰੋਗੇ ਉਹਨੂੰ ਆ ਪਖਤਾਨੇ ਦੀ ਗੱਲ ਆ ਉਹਦੋਂ ਕੀ ਕਰੋਗੇ ਇਸ ਕਰਕੇ ਇਹਨਾਂ ਦਾ ਮਾਲਕੀ ਜ਼ਿੰਮੇਵਾਰ ਨਾ ਕੀ ਮਤਾ ਹੈ ਕੀ ਬੋਲ ਰਹੇ ਹੋ ਤੁਸੀਂ ਮੈਂ ਕਹਿਆ ਵੀ ਜਿੱਦਾਂ ਇਹਨਾਂ ਨੂੰ ਇਹ ਤੇ ਜਦੋਂ ਛਿਦਾਈ ਦਾ ਨਾ ਇਹ ਤੇ ਮਗਰੀ ਲੱਗ ਜਾਂਦੇ ਆ ਪੈਸਾ ਦੇ ਦੇ ਦੋ ਬੀਬੀ ਜੀ ਜੁੱਤੀ ਲਾਣੀ ਵੀ ਸਾਨੂੰ ਔਖੀ ਕਰ ਦਿੰਦੇ ਆਏ ਇਹ ਨਾ ਇਹਨਾਂ ਦਾ ਹੈਗਾ ਜੀ ਜਿਨ੍ਹਾਂ ਨੂੰ ਅਸੀਂ ਦੇਣਾ ਹੁੰਦਾ ਉਹਨਾਂ ਨੂੰ ਸਾਨੂੰ ਦਿੱਤਾ ਹੀ ਨਹੀਂ ਜਾਂਦਾ ਕਿਉਂ ਸਾਡਾ ਉੱਥੋਂ ਤੱਕ ਪਹੁੰਚ ਹੀ ਨਹੀਂ ਸਕੀਦਾ ਇਹ ਪਹਿਲਾਂ ਹੀ ਮਗਰ ਲੱਗ ਜਾਂਦੇ ਆ ਤੇ ਜੇ ਉਦਾਂ ਕਿਤੇ ਅੰਦਰੋਂ ਕੋਈ ਪ੍ਰਸ਼ਾਦਾ ਜਾਂ ਵੰਡ ਕੇ ਆਏ ਆ ਨਾ ਇਹਨਾਂ ਨੂੰ ਤੇ ਇਹ ਲੈਂਦੇ ਨਹੀਂਗੇ ਕਹਿਣਗੇ ਅਸੀਂ ਨਹੀਂ ਲੈਣਾ ਇਹਨਾਂ ਨੂੰ ਦੇ ਦੋ ਪ੍ਰਸ਼ਾਦਾ ਜਦ ਕੀ ਹਰ ਇੱਕ ਬੰਦੇ ਦੀ ਜ਼ਰੂਰਤ ਹੁੰਦੀ ਆ ਮੈਂ ਢਿੱਡ ਭਰਨਾ ਮੈਂ ਤਨ ਤੱਕੜ ਲਈ ਮੈਨੂੰ ਕੱਪੜਾ ਚਾਹੀਦਾ ਉਹ ਨਹੀਂ ਇਹਨਾਂ ਲੈਣਾ ਉਹ ਕਹਿੰਦਾ ਨਹੀਂ ਅਸੀਂ ਨਹੀਂ ਲੈਣਾ ਪੈਸਾ ਦੇ ਦੋ ਪੈਸਾ ਮੰਗਦੇ ਜੀ ਪਰ ਜਿਹੜੇ ਲੋਕ ਪੈਸਾ ਦਿੰਦੇ ਆ ਕਦੇ ਪੁੱਛਿਆ ਵੀ ਤੁਸੀਂ ਪੈਸਾ ਕਿੱਥੇ ਲੈ ਕੇ ਜਾਂਦੇ ਹੋ ਚਲੋ ਸਾਡੇ ਵਰਗੇ ਤੇ ਆਸ ਦਿੰਦੇ ਚਲ ਰੱਬ ਤਰਸੀ ਨਿੱਕੇ ਨਿੱਕੇ ਬੱਚੇ ਆ ਸੀ ਆਪਣੇ ਬੱਚਿਆਂ ਵਾਂਗੂ ਸਮਝ ਕੇ ਨਾ ਆਖੀਦਾ ਚਲ ਬੱਚੇ ਆ ਸਾਨੂੰ ਐ ਨਹੀਂ ਪਤਾ ਵੀ ਇੱਥੋਂ ਹੀ ਲੈ ਕੇ ਤੇ ਇੱਥੇ ਹੀ ਸਬੋਚ ਕਰ ਲੈਂਦੇ ਆ ਐਸੇ ਤੁਣ ਜਿਹੜੇ ਇੱਥੇ ਵੀ ਇਧਰ ਬਾਹਰ ਬੈਂਦੇ ਸਬੰਦਰ ਜਾਈਦਾ ਤਾਂ ਸਾਨੂੰ ਨਹੀਂ ਪਤਾ ਇਹ ਮੁੜ ਕੇ ਕੀ ਕਰਦੇ ਕੀ ਨਹੀਂ ਕਰਦੇ ਅਸੀਂ ਤੁਹਾਨੂੰ ਦੱਸਦੇ ਵੀ ਕਿ ਇਸ ਵੇਲੇ ਬਹੁਤ ਹੀ ਇਤਿਹਾਸਿਕ ਗੁਰਦੁਆਰਾ ਸ਼ਹੀਦਾ ਸਾਹਿਬ ਦੇ ਬਾਹਰ ਆ ਸਰਕਾਰ ਨੇ ਹੁਣ ਐਲਾਨ ਕਰ ਦਿੱਤਾ ਹੈ ਕਿ ਜਿੰਨੇ ਵੀ ਭਿਖਾਰੀ ਪੰਜਾਬ ਦੇ ਵਿੱਚ ਨੇ ਉਹਨਾਂ ਦੇ ਉੱਪਰ ਕੰਜਾ ਘਸਿਆ ਜਾਊਗਾ ਜੋ ਉਹਨਾਂ ਦੇ ਨਾਲ ਬੱਚੇ ਹੁੰਦੇ ਨੇ ਉਹਨਾਂ ਦੇ ਡੀਐਨਏ ਟੈਸਟ ਕਰਵਾਏ ਜਾਣਗੇ ਕਿ ਇਹ ਬੱਚੇ ਇਹਨਾਂ ਦੇ ਹੈ ਵੀ ਜਾਂ ਨਹੀਂ ਕਿਤੇ ਇਹ ਬੱਚੇ ਸਿਰਫ ਭੀਖ ਮੰਗਣ ਲਈ ਇਸਤੇਮਾਲ ਤੇ ਨਹੀਂ ਕੀਤੇ ਜਾਂਦੇ ਇੱਕ ਬਹੁਤ ਵੱਡਾ ਗਰੋਹ ਜਿਹੜਾ ਪੰਜਾਬ ਦੇ ਵਿੱਚ ਆ ਭੀਖ ਮੰਗਦਾ ਉਹ ਪੈਸਾ ਕਿੱਥੇ ਜਾ ਰਿਹਾ ਇਹ ਭੀਖ ਮੰਗਣ ਵਾਲਿਆਂ ਦਾ ਮੇਨ ਮੋਢੀ ਕੌਣ ਆ ਇਹ ਸਾਰੇ ਨੈਟਵਰਕ ਨੂੰ ਕੌਣ ਚਲਾ ਰਿਹਾ ਲੱਗਦਾ ਕਿ ਜਿਹੜੀ ਹੁਣ ਮੁਹਿੰਮ ਚੱਲੀ ਆ ਉਸ ਦੇ ਤਹਿਤ ਪੰਜਾਬ ਸਰਕਾਰ ਇਹ ਪਤਾ ਲਵਾ ਕੇ ਰੂਗੀ ਕਿ ਭੀਖ ਮੰਗਣ ਵਾਲਿਆਂ ਦਾ ਜਿਹੜਾ ਨੈਟਵਰਕ ਆ ਉਹ ਕੌਣ ਚਲਾ ਰਿਹਾ ਹੈ ਕੌਣ ਲੋਕ ਇਹਨਾਂ ਨੂੰ ਪੰਜਾਬ ਦੇ ਵਿੱਚ ਭੇਜਦਾ ਕਿ ਤੁਸੀਂ ਪੰਜਾਬ ਦੇ ਵਿੱਚ ਜਾ ਕੇ ਭੀਖ ਮੰਗੋ ਲੋਕਾਂ ਨੂੰ ਤੰਗ ਪਰੇਸ਼ਾਨ ਕਰੋ ਚੋਰੀਆਂ ਕਰੋ ਜਿਹੜੇ ਜਿਹੜੇ ਸਟੇਟਾਂ ਤੋਂ ਲੋਕ ਆਏ ਨੇ ਕਿ ਉਹਨਾਂ ਸਟੇਟਾਂ ਦੇ ਕੋਲ ਆਪਣੇ ਜੋ ਵੀ ਇਹ ਲੋਕ ਕਿੱਥੇ ਪਹੁੰਚੇ ਨੇ ਪੰਜਾਬ ਦੇ ਵਿੱਚ ਉਹ ਸਰਕਾਰ ਦੇ ਕੋਲ ਕੋਈ ਇੰਤਜ਼ਾਮ ਨਹੀਂ ਆ ਕਿ ਆਪੋ ਆਪਣੇ ਜਿੰਨੇ ਵੀ ਸਟੇਟਾਂ ਦੇ ਲੋਕ ਇੱਥੇ ਆਏ ਆ ਉਹਨਾਂ ਦਾ ਇੰਤਜ਼ਾਮ ਕਰ ਸਕੇ ਉਹਨਾਂ ਦੀ ਪੜ੍ਹਾਈ ਦਾ ਉਹਨਾਂ ਦੇ ਰਹਿਣ ਦਾ ਖਾਣ ਪੀਣ ਦਾ ਕਿਉਂ ਇਹ ਲੋਕ ਪੰਜਾਬ ਦੇ ਵਿੱਚ ਸ਼ਿਫਟ ਹੁੰਦੇ ਨੇ ਪੰਜਾਬ ਦੇ ਵਿੱਚ ਆ ਕੇ ਹੀ ਸਾਰੇ ਜਿਹੜੇ ਇਹ ਧੰਦੇ ਕਰਦੇ ਨੇ ਇਹਨਾਂ ਲੋਕਾਂ ਨੂੰ ਪੰਜਾਬ ਦੇ ਵਿੱਚੋਂ ਆਪੋ ਆਪਣੀਆਂ ਸਟੇਟਾਂ ਦੇ ਵਿੱਚ ਵਾਪਸ ਭੇਜਣਾ ਚਾਹੀਦਾ